ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਸਰ, ਮੈਂ doctor Bhupinder Singh, as a veterinary ਅਫਸਰ ਕਮ ਬੀਐਨਓ ਸੀਬੀਐਚ ਔੜ ਵਿਖੇ ਤੈਨਾਤ ਹਾਂ ਜੀ।
ਤੇ ਕੱਲ ਜਿਹੜਾ ਅ, ਪਸ਼ੂਆਂ ਨਾਲ ਜਿਹੜਾ ਹਾਦਸਾ ਵਾਪਰਿਆ, ਉਹਦੇ ਬਾਰੇ ਕੋਈ ਕੋਈ ਦੱਸੋ।
ਇਹ ਸਰ ਕੱਲ ਤਕਰੀਬਨ ਕੋਈ ਬਾਰਾਂ ਸਾਢੇ ਬਾਰਾਂ ਦਾ ਟਾਈਮ ਸੀ। ਰੂਟੀਨ ਦੀ ਤਰ੍ਹਾਂ ਅਸੀਂ ਆਪਣੇ ਹਸਪੀਟਲ ਕੋਈ ਗਵਰਨਮੈਂਟ ਦਾ ਕੰਮ ਕਰ ਰਿਹਾ ਸੀ ਤੇ ਇੱਕ ਰਫੀਕ ਨਾਂ ਦਾ ਲੜਕਾ, ਜਿਹੜਾ ਔੜ ਦਾ ਹੀ ਰਹਿਣ ਵਾਲਾ ਹੈ, ਬੜੀ ਘਬਰਾਹਟ ਦੀ ਹਾਲਤ ਵਿੱਚ ਭੱਜਾ ਸਾਡੇ ਕੋਲ ਆਇਆ ਤੇ ਉਹਨੇ ਦੱਸਿਆ ਕਿ ਮੈਂ ਆਪਣੇ ਡੰਗਰ ਜਿਹੜੇ ਉਹਨਾਂ ਨੂੰ ਅੱਜ ਚਾਰਨ ਗਿਆ ਤੇ ਚਾਰਨ ਤੋਂ ਬਾਅਦ ਜਦੋਂ ਵਾਪਸ ਮੁੜ ਕੇ ਆਏ ਤੇ ਮੇਰੇ ਜਿਹੜੇ ਦਸ ਪਸ਼ੂ ਆ ਉਹ ਡਿੱਗ ਰਹੇ ਆ ਘਬਰਾ ਘਬਰਾ ਕੇ ਤੇ ਡਿੱਗ ਡਿੱਗ ਕੇ ਉਹ ਉਹਨਾਂ ਦੀ ਮੌਤ ਹੋ ਰਹੀ ਆ। ਤੇ ਉਪਰੰਤ ਤੁਰੰਤ ਅਸੀਂ ਆਪਣੀ ਟੀਮ ਅਲਰਟ ਤੇ ਲਿਆ ਕੇ ਮੌਕੇ ਤੇ ਪਹੁੰਚ ਗਏ। ਤਕਰੀਬਨ ਸਾਨੂੰ ਪੰਜ ਤੋਂ ਸੱਤ ਮਿੰਟ ਲੱਗੇ ਉੱਥੇ ਪਹੁੰਚਣ ਨੂੰ ਤੇ ਮੌਕੇ ਤੇ ਅ, ਸਾਰੇ ਡਾਕਟਰਾਂ ਦੀ, ਪੂਰੇ ਬਲਾਕ ਦੀ ਟੀਮ ਇਕੱਠੀ ਹੋ ਗਈ, ਜਿਹਦੇ ਵਿੱਚ ਕੋਈ ਘੋਲ ਨਹੀਂ ਕੀਤੀ ਗਈ ਕਿਸੇ ਕਿਸਮ ਦੀ। ਤੇ ਇਕੱਠੇ ਹੁੰਦੇ ਅਸੀਂ ਇਲਾਜ ਸ਼ੁਰੂ ਕੀਤਾ। ਜਦ ਜਾ ਕੇ ਦੇਖਿਆ ਤਾਂ ਦੋ ਮੱਝਾਂ ਜਿਹੜੀਆਂ ਜਾਂ ਸਾਡੇ ਜਾਂਦਿਆਂ ਨੂੰ ਉਹਨਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਦੱਸਣ ਮੁਤਾਬਕ ਉਹਨੇ ਦੱਸਿਆ ਵੀ ਕੋਈ ਪਾਣੀ ਜ਼ਹਿਰੀਲਾ, ਜਿੱਦਾਂ ਖੇਤਾਂ ਨੂੰ ਕੋਈ ਦਵਾਈ ਪਾਈ ਆ, ਉਹ ਪਸ਼ੂਆਂ ਨੇ ਉਹ ਦਵਾਈ ਵਾਲਾ ਪਾਣੀ ਪੀ ਲਿਆ ਜਾਂ ਕੁਛ ਇੱਦਾਂ ਹੋਇਆ ਤੇ ਜ਼ਹਿਰਵਾਦ ਦੇ ਹੀ ਲੱਛਣ ਆ ਰਹੇ ਸੀਗੇ ਪਸ਼ੂਆਂ ਨੂੰ। ਤੇ ਉਹਦਾ ਤੁਰੰਤ ਇਲਾਜ ਸ਼ੁਰੂ ਕੀਤਾ, ਜਿਹਦੇ ਵਿੱਚੋਂ ਇਲਾਜ ਦੌਰਾਨ ਇੱਕ ਮੱਝ ਦੀ ਮੌਤ ਫਿਰ ਹੋ ਗਈ ਤੇ ਅਸੀਂ ਦਸਾਂ ਵਿੱਚੋਂ ਜਿਹੜੇ ਸੱਤ ਜਾਨਵਰਾਂ ਨੂੰ ਜਿਹੜਾ ਇਲਾਜ ਕਰਨ ਉਪਰੰਤ ਉਹ ਠੀਕ ਹੋਏ, ਲੇਕਿਨ ਬਦਕਿਸਮਤੀ ਨਾਲ ਜਿਹੜੇ ਤਿੰਨ ਜਾਨਵਰ ਮੱਝਾਂ ਸੀਗੀਆਂ ਉਹ ਨਹੀਂ ਬਚ ਸਕੀਆਂ। ਲੇਕਿਨ ਜਿਹੜੇ ਸੱਤ ਜਾਨਵਰ ਸੀ ਉਹ ਉਹ ਜ਼ਹਿਰ ਨੂੰ ਬਰਦਾਸ਼ਤ ਕਰਦੇ ਉਹਦਾ ਟ੍ਰੀਟਮੈਂਟ ਨੂੰ ਰਿਸਪੌਂਡ ਕੀਤਾ ਉਹਨਾਂ ਨੇ ਤੇ ਉਹ ਉਹਨਾਂ ਦਾ ਬਚਾਅ ਹੋ ਗਿਆ। ਹਾਂਜੀ।
ਓਕੇ ਸਰ, ਤੇ ਪਸ਼ੂ ਪਾਲਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਮੈਂ ਇਹੀ ਦੇਣਾ ਚਾਹਾਂਗਾ ਕਿ ਵਾਰ-ਵਾਰ ਦੇਖੋ, ਪ੍ਰਸ਼ਾਸਨ ਵੱਲੋਂ ਵੀ ਪਿਛਲੇ ਹਫਤੇ ਮਾਨਯੋਗ ਡੀਸੀ ਸਾਹਿਬ ਨੇ ਹੁਕਮ ਜਾਰੀ ਕੀਤੇ ਸੀ ਕਿ ਅਗਲੇ ਹੁਕਮਾਂ ਤੱਕ ਜਿਹੜੇ ਪਸ਼ੂਆਂ ਦੇ ਨੂੰ ਚਰਾਉਣ ਤੇ ਪਾਬੰਦੀ ਲਗਾਈ ਗਈ। ਤੇ ਇੱਦਾਂ ਜਦੋਂ ਵੀ ਕੋਈ ਪ੍ਰਸ਼ਾਸਨ ਦਾ ਆਦੇਸ਼ ਆਉਂਦਾ, ਉਹ ਹਮੇਸ਼ਾ ਲੋਕ ਹਿੱਤ ਵਿੱਚ ਹੁੰਦਾ ਸਰ, ਲੇਕਿਨ ਅਸੀਂ ਉਹ ਉਹਨਾਂ ਚੀਜ਼ਾਂ ਨੂੰ ਭੁੱਲ ਕੇ ਜਦੋਂ ਉਹਨਾਂ ਦੀ ਉਲੰਘਣਾ ਕਰਦੇ ਹਾਂ, ਦੇਖੋ ਉਲੰਘਣਾ ਕੀਤੀ ਤੇ ਉਹ ਭਾਣਾ ਬੀਤ ਗਿਆ। ਜੇ ਉਸ ਕਿਉਂਕਿ ਇਹਨਾਂ ਦਿਨਾਂ ਵਿੱਚ ਦੇਖੋ ਅੱਗਾਂ ਲੱਗ ਰਹੀਆਂ, ਜ਼ਿਮੀਂਦਾਰ ਦਵਾਈ ਵੀ ਪਾ ਰਹੇ ਆ, ਅ, ਝੋਨੇ ਦਾ ਸੀਜ਼ਨ ਆ ਗਿਆ, ਫਿਰ ਪਾਣੀ ਖੜਨੇ, ਉਹ 'ਚ ਵੀ ਦਵਾਈਆਂ ਪੈਣੀਆਂ। ਤੇ ਜੇ ਜਦੋਂ ਪਸ਼ੂ ਨੂੰ ਚਾ- ਚਾਰਨ ਲੱਗਾ, ਉਹ ਤਾਂ ਪਸ਼ੂ ਨੂੰ ਤਾਂ ਦੇਖਣਾ ਨਹੀਂ ਆ, ਮੈਂ ਉੱਥੇ ਪਾਣੀ ਪੀਵਾਂ ਜਾਂ ਇਹਦੇ ਵਿੱਚ ਜ਼ਹਿਰ ਆਊ ਤਾਂ ਕੋਈ ਪਤਾ ਨਹੀਂ। ਇਹ ਤਾਂ ਸਾਨੂੰ ਜੇ ਅਸੀਂ ਪ੍ਰਸ਼ਾਸਨ ਦੇ ਕੋਈ ਵੀ ਅਧਿਕਾਰੀ ਜਾਂ ਕਰਮਚਾਰੀ ਗੌਰਮੈਂਟ ਦੇ ਜਿੱਥੇ ਉਹਦੀ ਡਿਊਟੀ ਲਾਈ ਆ, ਉਹਦੇ ਆਦੇਸ਼ਾਂ ਮੁਤਾਬਕ ਤੁਹਾਨੂੰ ਕੋਈ ਤੁਹਾਡੇ ਹਿੱਤ ਦੇ ਵਿੱਚ, ਲੋਕ ਹਿੱਤ ਵਿੱਚ ਕੋਈ ਫਰਮਾਨ ਸੁਣਾਉਂਦਾ ਕਿ ਤੁਸੀਂ ਇਹਦੀ ਪਾਲਣਾ ਕਰੋ, ਕਰਨੀ ਚਾਹੀਦੀ ਹੈ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਪ੍ਰਸ਼ਾਸਨ ਦੇ ਜਿਹੜਾ ਕੋਈ ਤੁਹਾਡੇ ਹਿੱਤ ਵਿੱਚ ਉਹ ਕੋਈ ਹੁਕਮ ਜਾਰੀ ਹੁੰਦਾ, ਉਹ ਉਹ 'ਚ ਤੁਹਾਡਾ ਹੀ ਹਿੱਤ ਹੁੰਦਾ। ਇਸ ਲਈ ਬੇਨਤੀ ਮੇਰੀ ਹੈ ਵੀ ਉਹ 'ਤੇ ਗੰਭੀਰਤਾ ਨਾਲ ਉਹਨੂੰ ਉਹਦੀ ਪਾਲਣਾ ਕੀਤੀ ਜਾਵੇ। Thank you sir.
Okay sir, thank you.
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਲਤੀਫ ਆ ਜੀ।
ਇਹ ਕਿਹੜਾ ਪਿੰਡ ਹੈ ਜੀ?
ਆ ਮੱਲੇ ਤੋਂ ਸੜਕ ਜਾਂਦੀ ਔੜ ਨੂੰ, ਮੱਲੇ ਵਿੱਦਿਆ ਤੋਂ।
ਗਊਸ਼ਾਲਾ ਦੇ ਨੇੜੇ।
ਹਾਂਜੀ।
ਤੇ ਇਹ ਤੁਹਾਡੇ ਕੋਲ ਅਹ, ਸਾਨੂੰ ਪਤਾ ਲੱਗਾ ਕਿ ਪਸ਼ੂਆਂ ਦੀ ਕੋਈ ਪ੍ਰੋਬਲਮ ਆਈ ਹੈ, ਕੀ ਹੋਇਆ ਜੀ ਉਹ?
ਜੀ ਪਾਣੀ ਪੀਤਾ ਸੀ ਮੋਟਰ 'ਤੇ ਚੜੇ ਜੀ, ਪਤਾ ਨਹੀਂ ਕਿਸੇ ਨੇ ਦਵਾਈ।
ਨਹੀਂ, ਕਿੱਥੇ ਨੂੰ ਗਏ ਸੀ ਤੁਸੀਂ? ਕੀ ਕੀ ਮਤਲਬ ਕਿੱਥੇ ਅਹ, ਚਰਾਉਣ ਗਏ ਸੀ ਮੱਝਾਂ?
ਹਾਂਜੀ ਹਾਂਜੀ, ਮੱਝਾਂ ਚਰਾਉਣ ਗਏ ਸੀ।
ਕਿੰਨੀਆਂ ਮੱਝਾਂ ਨੇ ਟੋਟਲ ਤੁਹਾਡੇ ਕੋਲ?
ਮੇਰੇ ਕੋਲ ਆਹੀ ਦਸ ਕੁ ਮੱਝਾਂ ਸੀਗੀਆਂ ਗਾਈਂ ਗੂਈਂ ਪਾ ਕੇ।
ਦਸ ਪਸ਼ੂ ਜਾਂ ਟੋਟਲ?
ਹਾਂਜੀ। ਤਿੰਨ
ਤੇ ਉਹ ਅਹ, ਫਿਰ ਕੀ ਹੋਇਆ?
ਤਿੰਨ ਤਾਂ ਜੀ ਮਰ ਗਏ।
ਨਹੀਂ, ਕਿੱਦਾਂ ਕਿੱਦਾਂ ਹੋਈ ਆ ਉਹ?
ਉਹ ਪਾਣੀ ਪੀਤਾ ਜੀ ਮੱਝਾਂ ਨੇ।
ਅੱਛਾ ਜੀ।
ਪਾਣੀ ਪੀ ਕੇ ਘਰੇ ਹੀ ਆਈ।
ਅੱਛਾ ਜੀ।
ਘਰੇ ਆ ਕੇ ਬਸ ਤਿੰਨ ਜੀ ਪੂਰੀਆਂ ਹੋ ਗਈਆਂ।
ਅੱਛਾ, ਨਹੀਂ ਉੱਥੇ ਡਿੱਗ ਪਈਆਂ, ਖੇਤਾਂ 'ਚ ਡਿੱਗ ਪਈਆਂ ਕਿ ਇੱਥੇ ਘਰੇ ਆ ਕੇ ਡਿੱਗੀਆਂ?
ਹਾਂਜੀ। ਦੋ ਤਾਂ ਘਰੇ ਆ ਕੇ ਡਿੱਗੀ, ਇੱਕ ਤਾਂ ਖੇਤਾਂ 'ਚ ਡਿੱਗੀ ਸੀ, ਉਹ ਵੀ ਫਿਰ ਘਰੇ ਲਿਆਂਦੀ ਸੀ।
ਅੱਛਾ, ਫਿਰ ਕੀ ਕੀਤਾ ਤੁਸੀਂ ਜਦੋਂ ਡਿੱਗਣੀਆਂ ਸ਼ੁਰੂ ਹੋ ਗਈਆਂ?
ਫਿਰ ਡਾਕਟਰ ਹੀ ਬੁਲਾਏ ਜੀ।
ਤੁਸੀਂ ਡਾਕਟਰ ਲੈਣ ਗਏ?
ਹਾਂਜੀ।
ਤੇ ਡਾਕਟਰ ਨੇ ਫਿਰ ਕੀ ਕਿਹਾ?
ਉਹਨਾਂ ਨੇ ਟੀਕੇ ਟੂਕੇ ਲਾਏ ਜੀ, ਫਿਰ ਵੀ ਨਹੀਂ ਬਚੀਆਂ ਜੀ।
ਬਚੀਆਂ ਨਹੀਂ?
ਨਹੀਂ ਬਚੀਆਂ।
ਤੇ ਬਾਕੀ ਜਿਹੜੀਆਂ ਬਾਕੀ ਕਿੱਦਾਂ ਅਹ, ਬਾਕੀ ਕਿੱਦਾਂ ਹੋਇਆ ਜਿਹੜੀਆਂ ਜਿਹੜੀਆਂ ਬਚ ਗਈਆਂ ਉਹ?
ਇਹ ਤਾਂ ਬਚਾ ਕੇ ਗਲੂਕੋਸ਼ ਲਾਏ ਸੀ ਡਾਕਟਰਾਂ ਨੇ। ਹਾਂਜੀ
ਅੱਛਾ, ਮਤਲਬ ਅਹ, ਡਾਕਟਰ ਤੁਰੰਤ ਆ ਗਏ ਸੀਗੇ?
ਹਾਂਜੀ ਹਾਂਜੀ ਉਸੇ ਟਾਈਮ ਆ ਗਏ।
ਕਿਹੜੇ ਡਾਕਟਰ ਸੀ?
ਆਹ ਔੜ ਵਾਲੇ।
ਵੈਟਰਨਰੀ ਅਫਸਰ ਜਿਹੜੇ ਇੱਥੇ ਔੜ ਡਿਸਪੈਂਸਰੀ 'ਚ ਹੈ।
ਹਾਂਜੀ, ਹਸਪਤਾਲ ਵਾਲੇ। ਹਾਂਜੀ ਹਾਂਜੀ।
ਤੇ ਇਹ ਕੀ ਕੰਮ ਕਰਦੇ ਤੁਸੀਂ?
ਅਸੀਂ ਸਾਡਾ ਇਹੀ ਮੱਝਾਂ ਦਾ ਹੀ ਆ।
ਮੱਝਾਂ ਵੇਚ ਅਹ, ਜਾਣੀ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹੋ?
ਹਾਂਜੀ ਹਾਂਜੀ।
ਉਹ ਕਿ ਉਹ ਪਸ਼ੂ ਕਿੰਨੇ ਕੁ ਮਹਿੰਗੇ ਸੀਗੇ ਜਿਹੜੇ, ਕਿੰਨੇ ਕੁ ਦੇ ਹੋਣਗੇ ਤੁਹਾਡਾ ਨੁਕਸਾਨ?
ਉਹ ਸਾਡੀ ਸੋਨੇ ਵਾਲੀ ਮੱਝਾਂ ਸੀ, ਲੱਖ ਲੱਖ ਦੀਆਂ ਸੀ। ਉਹੀ ਸੀਗੀਆਂ ਮੈਨ ਮੱਝਾਂ, ਤਾਂ ਕੱਟੂ ਹੀ ਆ।
ਅੱਛਾ, ਮੇਨ ਮੱਝਾਂ ਸੀ।
ਹਾਂਜੀ।
ਇਹਦਾ ਮਤਲਬ ਤਿੰਨ ਕੁ ਲੱਖ ਦੇ ਕਰੀਬ ਨੁਕਸਾਨ ਹੋਇਆ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਹੁਣ ਕੀ ਕਰਨਾ, ਜੋ ਕੋਈ ਦੇ ਦੇਵੇ ਬੰਦਾ, ਕੋਈ ਦਾਨੀ ਵੀਰ ਹੋਵੇ, ਕਰ ਦੇਵੇ ਵਧੀਆ।
ਹੂੰ, ਠੀਕ।